ਸਾਡੀ ਇੱਕ ਪੰਜਾਬੀਆਂ ਦੀ ਫਿਤਰਤ ਹੈ ਵੀ ਜਦੋਂ ਕੋਈ ਬੰਦਾ ਕਿਸੇ ਦੇ ਨਾਲ ਜਾਂਦਾ ਜਾਂ ਰਹਿੰਦਾ, ਉਹ ਜ਼ਿੰਮੇਵਾਰੀ ਲੈ ਲੈਂਦਾ ਵੀ ਨਹੀਂ ਜੀ, ਇਹ ਇਹੋ ਜਿਹਾ ਨਹੀਂ। ਠੀਕ ਆ, ਆਪਣੀ ਵਿਚਾਰਾਂ ਦੀ ਸਾਂਝ ਹੈ, ਮਤਲਬ ਇਹ ਨਹੀਂ ਪਤਾ ਹੁੰਦਾ ਵੀ ਉਹ ਬੰਦਾ ਕੀ ਕਰਦਾ ਜਾਂ ਕੱਲ੍ਹ ਨੂੰ ਕੀ ਕਰੂਗਾ ਜਾਂ ਅੱਜ ਕੀ ਕਰਕੇ ਆਇਆ। ਇਹ ਸਾਡੀ ਫਿਤਰਤ ਹੈ, ਸਭ ਦੇ ਮਾਨਸਿਕ ਤੌਰ ਤੇ ਅਸੀਂ ਇਹੋ ਜਿਹੀ ਪ੍ਰਵਿਰਤੀ ਦੇ ਲੋਕ ਹੈਗੇ। ਆਪਾਂ ਜ਼ਿੰਮੇਵਾਰੀ ਲੈਣੇ, ਨਾ ਜੀ ਇਹੋ ਜਿਹਾ ਬੰਦਾ ਨਹੀਂ, ਕੋਈ ਥਾਣੇ ਕਚਹਿਰੀ ਗੱਲ ਚ ਆਵੇ। ਹੁਣ ਸੁੱਚਾ ਸਿੰਘ ਲੰਗਾਹ ਦੀ ਇੱਕ ਇੰਟਰਵਿਊ ਹੈ, ਉਹ ਕਹਿ ਰਿਹਾ ਵੀ ਮਜੀ- ਬਿਕਰਮ ਮਜੀਠੀਏ ਨੂੰ ਬਦਨਾਮ ਕਰਿਆ ਕਰਿਆ ਜਾ ਰਿਹਾ ਹੈ ਤੇ ਮੈਂ ਕਹਿੰਦਾ ਸਹੁੰ ਖਾਨਾ ਵੀ ਬਿਕਰਮ ਮਜੀਠੀਏ ਨੇ ਚਿੱਟਾ ਜਾਂ ਕੋਈ ਨਸ਼ਾ ਜਾਂ ਕੁਝ ਵੇਚਿਆ ਨਹੀਂ। ਤੇ ਦੂਸਰੀ ਗੱਲ ਉਹਨੇ ਕਹੀ ਹੈ ਵੀ ਏਜੰਸੀਆਂ ਬਿਕਰਮ ਮਜੀਠੀਏ ਨੂੰ ਮਰਵਾਉਣਾ ਚਾਹੁੰਦੀਆਂ। ਤਾਂ ਮਤਲਬ ਇੱਕ ਝੂਠੀ ਸਹੁੰ ਖਾਣੀ ਜਾਂ ਉਹਦੀ ਜ਼ਿੰਮੇਵਾਰੀ ਲੈਣੀ, ਹੁਣ ਆਪਾਂ ਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ। ਇਹਦਾ ਮਤਲਬ ਜਿਹੜਾ ਪੁਲਿਸ ਨੇ ਪਰਚਾ ਦੇਤਾ ਉਹ ਝੂਠਾ ਦੇਤਾ, ਚਲਾਨ ਦਿੱਤਾ ਹੈ। ਇੱਕ ਕੈਬਨਿਟ ਮਿਨਿਸਟਰ ਹੈ ਔਰ ਮਜੀਠੀਆ ਪਰਿਵਾਰ ਦੇ ਵਿੱਚੋਂ ਆ, ਉਹ ਇੰਨੇ ਮਹੀਨੇ ਜੇਲ੍ਹ ਲਾ ਕੇ ਆਇਆ, ਬਿਨਾਂ ਮਤਲਬ ਤੋਂ ਕੋਈ ਪੁਲਿਸ ਨਹੀਂ ਕਿਸੇ ਨੂੰ ਖੱਜਲ ਖੁਆਰ ਕਰਦੀ ਹੁੰਦੀ ਬਿਨਾਂ ਮਤਲਬ ਤੋਂ, ਉਹ ਵੀ ਮਿਨਿਸਟਰ ਰਿਹਾ। ਜਾਂ ਈਡੀ ਹੈ, ਬਾਰ-ਬਾਰ ਨਹੀਂ ਸੱਦਦੀ। ਜੇ ਕੋਈ ਗੱਲ ਸੀ, ਉਹਨਾਂ ਕੋਲੇ ਤੱਥ ਸੀ, ਸਬੂਤ ਸੀ, ਫੇਰ ਹੈ। ਕੱਲ੍ਹ ਨੂੰ ਸ਼ੂਟ ਫਾਰ ਡੈਫੇਮੇਸ਼ਨ ਦਾ ਕੇਸ ਪੈ ਜਾਂਦਾ ਹੁੰਦਾ, ਬੜੀਆਂ ਇਹਦੇ ਵਿੱਚ ਚੱਕਰ ਪੈ ਜਾਂਦੇ ਨੇ। ਤਾਂ ਮਤਲਬ ਸੁੱਚਾ ਸਿੰਘ ਲੰਗਾਹ ਨੇ ਇਹ ਗੱਲ ਕਹੀ ਹੈ। ਪਰ ਲੰਗਾਹ ਸਾਹਿਬ, ਹੁਣ ਤੁਹਾਡੀ ਵੀ ਵੀਡੀਓ ਆਈ ਸੀ, ਫਿਰ ਉਹਨੂੰ ਕਿਹੜਾ ਆਪਾਂ ਝੁਠਲਾ ਸਕਦੇ ਹਾਂ? ਬਰੀ ਤਾਂ ਹੁਣ ਤੁਸੀਂ ਵੀ ਹੋ ਗਏ। ਤੇ ਫਿਰ ਉਹ ਜਿਹੜੀ ਹੈਗੀ ਪਬਲਿਕ ਦੇ ਵਿੱਚ ਵਾਇਰਲ ਹੋਈ ਸੀ, ਤਾਂ ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚੋਂ ਤੁਹਾਡਾ ਨਾਤਾ ਤੋੜਤਾ ਸੀਗਾ। ਹੁਣ ਅਕਾਲੀ ਦਲ ਨੇ ਲੰਬੇ ਸਮੇਂ ਤੋਂ ਹੁਣ ਤੁਹਾਨੂੰ ਜਿਹੜਾ ਹੈਗਾ ਬਾਹਰ ਕੱਢ ਕੇ ਹੁਣ ਨਾਲ ਰਲਾ ਲਿਆ। ਤੇ ਹੁਣ ਆਪਾਂ ਉਹਨਾਂ ਦੇ ਸੋਹਲੇ ਨਹੀਂ ਗਾਈਦੇ ਹੁੰਦੇ, ਕਿਉਂਕਿ ਵੀ ਕੱਲ੍ਹ ਨੂੰ ਸਾਨੂੰ ਟਿਕਟ ਮਿਲੂਗੀ ਜਾਂ ਕੋਈ ਸਰਕਾਰ ਬਣਦੀ ਹੈ, ਮੈਂ ਕੈਬਨਿਟ ਦਾ ਹਿੱਸਾ ਬਣੂੰਗਾ। ਦੇਖੋ, ਨਾ ਟਿਕਟ ਮਿਲੇ, ਟਿਕਟ ਮਿਲ ਵੀ ਜਾਊ, ਉਹ ਨਾ ਮਿਲਿਆ ਵਰਗੀ ਹੈ, ਕਿਉਂਕਿ ਜਿਹੜੀ ਹੈਗੀ ਹੈ ਅਕਾਲੀ ਦਲ ਦੀ ਸਰਕਾਰ ਨਹੀਂ ਆਊਗੀ ਜਿੰਨਾ ਚਿਰ ਇੱਥੇ ਸੁਖਬੀਰ ਬਾਦਲ ਹੈ, ਬਿਕਰਮ ਮਜੀਠੀਆ ਹੈ ਜਾਂ ਬਾਦਲ ਪਰਿਵਾਰ ਦਾ ਇਹਦੇ ਤੇ ਅਕਾਲੀ ਦਲ ਤੇ ਕਬਜ਼ਾ, ਉਹ ਕਦੇ ਵੀ ਸਰਕਾਰ ਨਹੀਂ ਆਊਗੀ। ਦੇਖੋ, ਜਿਹੜੀ ਲੌਜਿਕ ਹੈ ਗੱਲ ਤੱਥਾਂ ਦੇ ਆਧਾਰ ਤੇ ਹੈ, ਜਿਹੜੇ ਕਿ ਲੋਕਾਂ ਦੇ ਦਿਮਾਗ ਦੇ ਵਿੱਚ, ਲੋਕਾਂ ਦੇ ਖੂਨ ਦੇ ਵਿੱਚ ਇਹ ਗੱਲ ਜਾ ਵੜੀ ਕਿ ਜਿੰਨਾ ਚਿਰ ਅਕਾਲੀ ਦਲ ਦੇ ਵਿੱਚ ਬਾਦਲ ਪਰਿਵਾਰ ਆ ਤਾਂ ਇਹ ਕਦੇ ਵੀ ਸਰਕਾਰ ਨਹੀਂ ਆ ਸਕਦੀ। ਇਹ ਅਟੱਲ ਸੱਚਾਈ ਹੈ। ਤੇ ਹੁਣ ਆਪਾਂ ਐਵੇਂ ਬਿਨਾਂ ਮਤਲਬ ਤੋਂ ਕਿਸੇ ਦੇ ਸੋਹਲੇ ਗਾਉਣੇ, ਕਿਸੇ ਨੂੰ ਸਰਟੀਫਿਕੇਟ ਦੇ ਦੇਣਾ ਵੀ ਇਹ ਇਹ ਕੰਮ ਨਹੀਂ ਕਰਦਾ ਜੀ, ਇਹ ਗਲਤ ਗੱਲ ਹੈ। ਤੇ ਲੰਗਾਹ ਸਾਹਿਬ, ਹੁਣ ਆਪਣੀ ਵੀ ਵੀਡੀਓ ਆਈ ਹੈ, ਉਹਨੂੰ ਹੁਣ ਆਪਾਂ ਕਿਵੇਂ ਝੁਠਲਾਈਏ ਜਾਂ ਉਹਨੂੰ ਕੀ ਮੰਨੀਏ? ਇਹਦਾ ਮਤਲਬ ਐਡਿਟ ਕਰਕੇ ਚੱਲੀ ਉਹ। ਤਾਂ ਉਸ ਤੋਂ ਬਾਅਦ ਚਲੋ ਜਿਹੜਾ ਮਦਈ ਆ ਉਹ ਲੇਡੀਜ਼ ਮੁੱਕਰ ਗਈ, ਤੁਸੀਂ ਬਰੀ ਹੋ ਗਏ।
ਤੇ ਉਹਦਾ ਤਾਂ ਹਲੇ ਜਿਹੜਾ ਹੈਗਾ ਕੇਸ ਪੈਂਡਿੰਗ ਹੈ, ਉਹਦਾ ਟਰਾਇਲ ਚੱਲ ਰਿਹਾ ਹੈ, ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਉਹਨੇ ਇਹ ਨਹੀਂ ਕੀਤਾ? ਪਰ ਕਿਸੇ ਨੂੰ ਸਰਟੀਫਿਕੇਟ ਦੇਣ ਤੋਂ ਪਹਿਲਾਂ ਜਾਂ ਕਿਸੇ ਦੀ ਮਦਦ ਕਰਨ ਤੋਂ ਪਹਿਲਾਂ ਜਾਂ ਕਿਸੇ ਦੀ ਜ਼ਿੰਮੇਵਾਰੀ ਲੈਣ ਤੋਂ ਪਹਿਲਾਂ ਕੋਈ ਵੀ ਬੰਦਾ ਹੈ, ਉਹਨੂੰ ਵੇਖ ਲੈਣਾ ਚਾਹੀਦਾ ਵੀ ਯਾਰ ਇਹਨੇ ਕੀ ਕੀਤਾ। ਜੇ ਆਪਾਂ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਵੀ ਹਾਂ ਯਾਰ ਉਹਨੇ ਕਰਤਾ ਹੋਣਾ। ਦੇਖੋ, ਕੋਈ ਪੁਲਿਸ ਚੱਕ ਕੇ ਲੈ ਗਈ, ਉਹਦੇ ਵਿੱਚ ਵੀਹ ਪਰਸੈਂਟ ਵੀ ਸੱਚਾਈ ਹੋਵੇ ਤਾਂ ਮਤਲਬ ਅੱਸੀ ਪਰਸੈਂਟ ਮੰਨ ਲਓ ਝੂਠਾ ਪਾਤਾ ਪੁਲਿਸ ਨੇ ਪਰਚਾ, ਇਹ ਮੰਨ ਲੈਂਦੇ ਆਪਾਂ। ਪਰ ਸੌ ਦਾ ਸੌ ਕਦੇ ਪੁਲਿਸ ਗਲਤ ਨਹੀਂ ਕੰਮ ਕਰਦੀ। ਉਹ ਵੀ ਕੈਬਨਿਟ ਮਿਨਿਸਟਰ ਹੋਵੇ, ਉੱਚ ਘਰਾਣੇ ਦਾ ਬੰਦਾ ਹੋਵੇ, ਲਾਅ ਬਾਰੇ ਉਹਨੂੰ ਨੌਲੇਜ ਹੋਵੇ, ਜਾਣਕਾਰੀ ਹੋਵੇ, ਕੋਈ ਬਸਤੀ ਚੋਂ ਤਾਂ ਬੰਦਾ ਚੱਕਿਆ ਨਹੀਂ। ਦੂਸਰੀ ਗੱਲ, ਜਿਹੜਾ ਹੈਗਾ ਵਿਰੋਧੀ ਧਿਰ ਦਾ ਨੇਤਾ, ਤਾਂ ਤੁਸੀਂ ਉੱਥੇ ਮਜੀਠੀਏ ਦਾ ਪੱਖ ਪੂਰ ਰਹੇ ਹੋ ਕਿ ਭਾਈ ਉਹਨੇ ਕੋਈ ਤਸਕਰੀ ਨਹੀਂ ਕੀਤੀ, ਕੁਛ ਨਹੀਂ ਵੇਚਿਆ। ਅਸੀਂ ਵੀ ਮੰਨਦੇ ਹਾਂ ਵੀ ਤੇਰੀ ਗੱਲ ਨਾਲ ਸਹਿਮਤ ਆ ਭਾਈ ਸੁੱਚਾ ਸਿਆਂ ਵੀ ਨਹੀਂ ਵੇਚਿਆ, ਪਰ ਲੇਕਿਨ ਜਿਹੜੇ ਪਰਚੇ ਹੋਏ ਆ ਉਹਦੀ ਐਵੇਂ ਬਿਨਾਂ ਮਦਦ ਤੋਂ ਤੁਸੀਂ ਗੁਰੂ ਘਰ ਦੀ ਸਹੁੰ ਖਾਈ ਜਾਂਦੇ ਹੋ ਵੀ ਮੈਂ ਸਹੁੰ ਖਾ ਕੇ ਕਹਿਣਾ ਵੀ ਉਹਨੇ ਇਹ ਕੰਮ ਨਹੀਂ ਕੀਤਾ। ਇਸ ਕਰਕੇ ਜਿਹੜੀ ਹੈਗੀ ਕਿਸੇ ਦੀ ਜ਼ਿੰਮੇਵਾਰੀ ਝੂਠੀ ਲੈਣੀ ਬਿਲਕੁਲ ਗਲਤ ਹੈ। ਨਾਲ ਇਹ ਹੈ ਕਿ ਜਿਹੜਾ ਪੁਲਿਸ ਵੀ ਕਹਿੰਦੀ ਹੈ ਪੁਲਿਸ ਵੀ ਕਹਿੰਦੀ ਹੈ ਵੀ ਸਾਨੂੰ ਇਹ ਚਿੱਟੇ ਦਾ ਪਤਾ ਹੀ ਨਹੀਂ ਸੀ ਵੀ ਕੀ ਹੁੰਦਾ, ਕਿਹੋ ਜਿਹਾ ਹੁੰਦਾ। ਜਿਹੜੇ ਵਧੀਆ ਅਫਸਰ ਹੈ, ਇਮਾਨਦਾਰ ਅਫਸਰ ਹੈ, ਉਹ ਕਹਿੰਦੇ ਸਾਨੂੰ ਇਹ ਨਹੀਂ ਪਤਾ ਸੀ ਵੀ ਕਿਹੋ ਜਿਹਾ ਹੁੰਦਾ ਸੀ, ਇਹ ਅਕਾਲੀ ਗੌਰਮੈਂਟ ਦੇ ਵਿੱਚ ਆਇਆ। ਅਸੀਂ ਨਹੀਂ ਕਹਿੰਦੇ ਵੀ ਅਕਾਲੀਆਂ ਨੇ ਲਿਆਂਦਾ, ਪਰ ਅਕਾਲੀ ਗੌਰਮੈਂਟ ਦੇ ਵਿੱਚ ਆਇਆ ਕਿ ਚਿੱਟੇ ਨਾਮ ਦੀ ਕੋਈ ਚੀਜ਼ ਹੁੰਦੀ ਸੀ। ਭੁੱਕੀ, ਡੋਡੇ, ਫੀਮ, ਗਾਂਜਾ, ਸ਼ਰਾਬ, ਇਹੋ ਜਿਹੀਆਂ ਚੀਜ਼ਾਂ ਤਾਂ ਆਮ ਵੇਖੀਆਂ ਸੀ, ਪਰ ਜਿਹੜਾ ਇਹ ਚਿੱਟਾ ਹੈ ਇਹ ਅਕਾਲੀ ਗੌਰਮੈਂਟ ਦੇ ਵਿੱਚ ਆਇਆ। ਕਿੱਥੋਂ ਬਾਹਰੋਂ ਆਇਆ, ਡਰੋਨ ਰਾਹੀਂ ਆਇਆ, ਪਾਕਿਸਤਾਨ ਚੋਂ ਆਇਆ, ਕਿੱਧਰੋਂ ਵੀ ਆਇਆ, ਕਿਵੇਂ ਆਇਆ, ਕੌਣ ਇਹਦਾ ਜਨਮਦਾਤਾ, ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। ਸੋ ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਪੰਜਾਬੀ ਉਹ ਜਜ਼ਬਾਤੀ ਹੋ ਜਾਂਦੇ ਹਾਂ ਅਸੀਂ, ਜੇ ਕਿਸੇ ਦੇ ਨਾਲ ਅਸੀਂ ਵੀ ਆਪਾਂ ਰਹਿੰਦੇ ਹਾਂ ਚੌਵੀ ਘੰਟੇ ਤੇ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਇਹ ਬੰਦਾ ਇਹੋ ਜਿਹਾ ਨਹੀਂ, ਪਰ ਨਹੀਂ, ਆਪਣੀ ਵਿਚਾਰਧਾਰਾ ਉਹਦੇ ਨਾਲ ਮਿਲੀ ਹੋਈ ਹੈ, ਸਾਂਝ ਹੈ, ਠੀਕ ਹੈ, ਇਕੱਠੇ ਰਹਿਣੇ ਹੈ, ਘੰਟਾ, ਦੋ ਘੰਟੇ, ਚਾਰ ਘੰਟੇ ਨਾਲ ਰਹਿਣੇ ਹੈ, ਪਰ ਉਹ ਬੰਦਾ ਬਾਰਾਂ ਘੰਟੇ ਆਪਦੇ ਘਰੇ ਰਹਿੰਦਾ, ਸੌਂਦਾ ਹੈ, ਔਰ ਫਿਰ ਉਹਦੇ ਹੋਰ ਵੀ ਦੋਸਤ ਹੋ ਸਕਦੇ ਆ। ਜਿਵੇਂ ਇੱਕ ਕਹਾਵਤ ਹੈ ਕਿ ਦਿਲ ਦੀ ਗੱਲ ਆਪਣੇ ਦੋਸਤ ਨੂੰ ਵੀ ਨਾ ਦੱਸੋ, ਕਿਉਂਕਿ ਉਹਦੇ ਵੀ ਅੱਗੇ ਦੋਸਤ ਹੋ ਸਕਦੇ ਆ। ਆਪਾਂ ਦੋਸਤ ਨੂੰ ਅਪਣਾ ਲਿਆ, ਪਰ ਉਹਦੇ ਦੋਸਤ ਅੱਗੇ ਹੋ ਸਕਦੇ ਆ, ਗੱਲ ਲੀਕ ਹੋ ਜਾਂਦੀ ਹੈ। ਇਸ ਕਰਕੇ ਕਿਸੇ ਦੀ ਜ਼ਿੰਮੇਵਾਰੀ ਲੈਣ ਤੋਂ ਪਹਿਲਾਂ ਜੋ ਥਾਣੇ ਕਚਹਿਰੀ ਜਾਂਦੇ ਆ ਵੀ ਆਪਾਂ ਕਹਿੰਦੇ ਯਾਰ ਮੇਰੀ ਜ਼ਿੰਮੇਵਾਰੀ ਹੈ, ਇਹ ਨਹੀਂ ਹੈ। ਪਰ ਜਦੋਂ ਕੋਈ ਸੀਆਈ ਦੇ ਵਿੱਚ ਬੰਦਾ ਫੜਿਆ ਹੁੰਦਾ ਜਾਂ ਥਾਣੇ 'ਚ ਫੜਿਆ ਹੁੰਦਾ, ਉਹ ਕਹਿੰਦੇ ਹੁੰਦੇ ਸਾਨੂੰ ਦਸ ਮਿੰਟ ਦੇ ਦਿਓ ਜੀ ਤੇ ਤੁਸੀਂ ਆਪ ਪੁੱਛ ਲਿਓ। ਤੇ ਫਿਰ ਜਦੋਂ ਗੱਲ ਸਾਹਮਣੇ ਆ ਜਾਂਦੀ, ਫਿਰ ਆਪਾਂ ਕੰਨ ਜੇ ਝਾੜਦੇ ਪਰੇ ਨੂੰ ਹੁੰਦੇ ਆ, ਇੱਧਰ ਨੂੰ ਹੁੰਦੇ ਆ, ਉਹ ਨਹੀਂ ਜੀ ਐਂ ਸੀ, ਐਂ ਸੀ, ਐਂ ਸੀ।
ਪਰ ਪਤਾ ਨਹੀਂ ਮਨ ਦਾ, ਜਿਹੜਾ ਬੰਦੇ ਦਾ ਮਨ ਹੈ ਇਹ ਲੱਖਾਂ ਵਾਰੀ ਰੋਜ਼ ਬਦਲਦਾ, ਕੋਈ ਪਤਾ ਨਹੀਂ ਬੰਦਾ ਕੀ ਕਰ ਦੂਗਾ। ਇੱਕ ਹੁਣ ਨਵੀਂ ਜਿਹੜਾ ਹੈਗਾ ਲੁਧਿਆਣੇ ਦੇ ਵਿੱਚ, ਜੋ ਲੁਧਿਆਣਾ ਏਰੀਆ ਆਪਣਾ, ਸੌਰੀ ਪਟਿਆਲਾ, ਪਟਿਆਲਾ ਤੇ ਸੰਗਰੂਰ ਤੇ ਆਪਣਾ ਮਲੇਰਕੋਟਲਾ, ਇਹ ਤਿੰਨਾਂ ਪੁਲਿਸ ਨੇ, ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਨੇ ਆਪਰੇਸ਼ਨ ਕਰਕੇ ਜਿਹੜਾ ਉਹ ਕੈਨੇਡਾ ਤੋਂ ਮੁੰਡਾ ਆਇਆ, ਉਹਨਾਂ ਦਾ ਪਰਿਵਾਰ ਦਾ ਆਪਸ ਵਿੱਚ ਸਾਂਝ ਸੀਗੀ, ਤਾਂ ਉਹ ਵੇਖੋ ਉਹਨੇ ਬੱਚਾ ਹੀ ਅਗਵਾ ਕਰ ਲਿਆ ਸੀਗਾ ਕਰੋੜ ਰੁਪਏ ਦੀ ਫਿਰੌਤੀ ਲੈਣ ਦੇ ਮਾਰੇ ਨੇ। ਤੇ ਕੀ ਉਹ ਬੰਦਾ ਕੋਈ ਮੰਨਦਾ ਸੀ ਉਸ ਗੱਲ ਨੂੰ? ਪਰ ਕੋਈ ਪਤਾ ਨਹੀਂ ਹੁੰਦਾ। ਕਿਸੇ ਦੀ ਜ਼ਿੰਮੇਵਾਰੀ ਲੈਣ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ ਵੀ ਇਹਦਾ ਯਾਰ ਕੀ ਧੰਦਾ ਕਰਦਾ, ਕੀ ਕਰਦਾ। ਇੱਕ ਸਭ ਤੋਂ ਵੱਡੀ ਗੱਲ ਹੈ ਕਿ ਅੱਖਾਂ ਮੀਚ ਕੇ ਵਿਸ਼ਵਾਸ ਕਰਨਾ ਜਾਂ ਅੱਖਾਂ ਮੀਚ ਕੇ ਜ਼ਿੰਮੇਵਾਰੀ ਲੈਣੀ ਇੱਕ ਬਹੁਤ ਵੱਡੀ ਘਾਤਕ ਸਾਬਤ ਹੋ ਸਕਦੀ ਹੈ। ਸੋ ਸੁੱਚਾ ਸਿੰਘ ਲੰਗਾਹ ਜੀ ਬੇਨਤੀ ਕਰਦੇ ਆ ਵੀ ਤੁਸੀਂ ਸਹੁੰਆਂ ਨਾ ਖਾਓ ਵੀ ਮਜੀਠੀਏ ਨੇ ਵੇਚਿਆ ਜਾਂ ਨਾ ਵੇਚਿਆ। ਇਹ ਪੁਲਿਸ ਦਾ ਕੰਮ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਈਡੀ ਦਾ ਕੰਮ ਹੈ, ਚਲਾਨ ਦਿੱਤਾ, ਕੋਰਟ ਦੇ ਵਿੱਚ ਸਾਬਤ ਕਰਨਗੇ, ਟਰਾਇਲ ਚੱਲੂਗਾ। ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ, ਇਸ ਕਰਕੇ ਝੂਠ ਦੀ ਕਿਤਾਬ ਕਦੇ ਨਹੀਂ ਬਣੀਦਾ ਹੁੰਦਾ। ਚੰਨ ਕੁਰਸੀ ਦੀ ਖਾਤਰ ਜਾਂ ਵਜ਼ੀਰੀ ਦੀ ਖਾਤਰ ਕਿਸੇ ਦੀ ਜ਼ਿੰਮੇਵਾਰੀ ਲੈਣਾ ਗਲਤ ਹੈ। ਝੂਠੀਆਂ ਸਹੁੰਆਂ ਕਦੇ ਵੀ ਖਾਣੀਆਂ ਨਹੀਂ ਚਾਹੀਦੀਆਂ। ਇਹ ਅਸੀਂ ਇਸ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਕਿਸੇ ਦੀ ਜਿਹੜੀ ਜ਼ਿੰਮੇਵਾਰੀ ਲੈਂਦੇ ਹਾਂ, ਬੜੀ ਸੋਚ ਸਮਝ ਕੇ ਆਪਾਂ ਨੂੰ ਇਹ ਕੰਮ ਕਰਨੇ ਚਾਹੀਦੇ ਆ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਤੇ ਇਹ ਭਾਰੂ ਪੈ ਜਾਂਦੇ ਤੇ ਫਿਰ ਆਪਾਂ ਇੱਕ ਝੂਠ ਦਾ ਪੁਲੰਦਾ ਬਣ ਕੇ ਜਨਤਾ ਦੇ ਸਾਹਮਣੇ ਸਾਬਤ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।